ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਜੀ ਪਿੰਡ ਬੁਰਜ ਹਰੀਕੇ, ਜ਼ਿਲ੍ਹਾ ਪੈਂਦਾ ਬਾਈਆਂ ਨੂੰ ਫਰੀਦਕੋਟ ਤੇ ਤਹਿਸੀਲ ਪੈਂਦੀ ਹੈ ਜੀ ਜੈਤੋ। ਡਾਕਟਰ ਸਾਹਿਬ ਕੋਲੇ ਪਹੁੰਚੇ ਆਪਾਂ, ਖਾਸ ਕਰਕੇ ਵੱਛੀਆਂ ਦਾ ਕੰਮ ਆ ਬਾਈਆਂ ਦਾ, ਵਪਾਰ ਦਾ ਤੇ ਨਾਲ ਨਾਲ ਡਾਕਟਰੀ ਦਾ, ਵੈਟਰਨਰੀ ਦਾ ਵੀਰ ਦਾ ਕੰਮ ਆ। ਵਧੀਆ ਡਿਊਟੀ ਨਿਭਾ ਰਹੇ ਨਿਭਾ ਰਹੇ ਆ ਸੇਵਾ ਆਪਦੀ ਇਸ ਇਲਾਕੇ ਦੇ ਵਿੱਚ। ਤੇ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਟੌਪ ਦੀਆਂ ਤਿੰਨ ਵੱਛੀਆਂ ਤੇ ਦੋ ਦਿਖਾਉਣੀਆਂ ਤੁਹਾਨੂੰ ਗਾਵਾਂ। ਬਹੁਤ ਚੰਗੇ ਨਗ ਆ ਤੇ ਤਿੰਨ ਨਗ ਆ ਤੇ ਤਿੰਨਾਂ ਦੀ ਡਿਟੇਲ ਆਪਾਂ ਡਾਕਟਰ ਸਾਹਿਬ ਤੋਂ ਲਵਾਂਗੇ, ਗੱਲਬਾਤ ਤੁਹਾਡੀ ਕਰਾਵਾਂਗੇ ਵੀ ਕਿਹੜੇ ਸੀਮਨ ਦੀਆਂ, ਕੀ ਰਿਕਾਰਡ ਹੈ ਇਹਨਾਂ ਦੇ। ਬਹੁਤ ਸੋਹਣੀਆਂ ਥਣ ਝੋਲੀਆਂ ਥੱਲਿਓਂ ਤੇ ਚੰਗੀਆਂ ਸਾਫ ਸੁਥਰੀਆਂ ਵੱਛੀਆਂ। ਵੀਰ ਦੇ ਨਾਲ ਗੱਲਬਾਤ ਤੁਹਾਡੀ ਕਰਾਉਂਦੇ ਆ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ ਸੱਜਣੋ, ਉਹ ਆਪਣੇ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਤੇ ਵੀਡੀਓ 'ਚ ਆਪਣੇ ਨਾਲ ਐਂਡ ਤੱਕ ਜੁੜੇ ਰਹੋ ਜੀ। ਤੇ ਜਲਦੀ ਜਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਕਰਾਉਂਦੇ ਆਪਾਂ ਵੀਰ ਦੇ ਨਾਲ ਗੱਲਬਾਤ ਤੇ ਵੀਡੀਓ ਦੇ ਵਿੱਚ ਹੀ ਆਪਾਂ ਵੀਰ ਤੋਂ ਡਿਮਾਂਡ ਕਰਾਵਾਂਗੇ ਤੇ ਸਾਰੀ ਗੱਲਬਾਤ ਤੁਹਾਡੀ ਕਰਾਉਂਦੇ ਆ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੈ ਜੀ?
ਹਾਂਜੀ ਹਾਂਜੀ, ਵਧੀਆ ਜੀ।
ਡਾਕਟਰ ਸਾਹਿਬ, ਆਪਣਾ ਐਡਰੈਸ ਕਨਫਰਮ ਕਰ ਦਿਓ ਕਿਹੜਾ।
ਐਡਰੈਸ ਆਪਣਾ ਹੈਗਾ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ ਹੈ ਜੀ।
ਹਾਂਜੀ।
ਤਹਿਸੀਲ ਆਪਾਂ ਨੂੰ ਜੈਤੋ ਪੈਂਦਾ।
ਠੀਕ ਹੈ ਜੀ।
ਫੋਨ ਨੰਬਰ ਹੈ ਚੁਰਾਸੀ ਦੋ ਸੌ ਛਿਹੱਤਰ ਜੀ ਸੈਂਤੀ ਨੌ ਸੌ ਤੀਹ।
ਹਾਂਜੀ, ਠੀਕ ਹੈ ਜੀ।
ਆਪਣੇ ਲਾਗੇ ਪਿੰਡ ਪੈ ਜਾਂਦਾ, ਬਰਗਾੜੀ ਛੋਟਾ ਸ਼ਹਿਰ ਹੈਗਾ।
ਹਾਂਜੀ।
ਹਾਂਜੀ, ਉਹ ਤੋਂ ਬਸ ਦੋ ਢਾਈ ਕਿਲੋਮੀਟਰ ਹੈ।
ਬਰਗਾੜੀ ਤੋਂ ਕਿੰਨੇ ਕਿਲੋਮੀਟਰ ਹੈ? ਦੋ ਢਾਈ ਕਿਲੋਮੀਟਰ।
ਹਾਂਜੀ।
ਤੇ ਕੋਟ ਕੋਟਕਪੂਰੇ ਤੋਂ?
ਕੋਟਕਪੂਰਾ ਬਾਰਾਂ ਕਿਲੋਮੀਟਰ ਹੋਊਗਾ ਬਸ।
ਬਾਰਾਂ ਕਿਲੋਮੀਟਰ।
ਹਾਂਜੀ।
ਤੇ ਇੱਧਰਲੇ ਪਾਸੇ ਇੱਕ ਪਾਸੇ ਆ ਗਿਆ ਇਹਦੇ ਨਾਲ ਦੇ ਪਿੰਡ ਸਾਹੋ ਕੇ ਤੇ ਮੱਲ ਕੇ, ਇਹ ਦੇ ਆ ਕੇ ਨਾਲ ਦੇ ਪਿੰਡ ਸੀਵੀਆਂ, ਤੇ ਢਾਈ ਢਾਈ ਕਿਲੋਮੀਟਰ ਦੇ, ਸਹੀ ਗੱਲ ਹੈ।
ਸਾਹੋ ਕੇ ਹੋ ਗਿਆ, ਹਾਂਜੀ। ਮੱਲ ਕੇ ਹੋ ਗਿਆ, ਹਾਂਜੀ। ਬਸ ਇਹ ਹਾਂ ਦੋ ਦੋ ਢਾਈ ਢਾਈ ਕਿਲੋਮੀਟਰ ਦੀ ਵਿੱਥੀ ਤੇ ਹੈ। ਹਾਂਜੀ ਹਾਂਜੀ
ਤੇ ਡਾਕਟਰ ਸਾਹਿਬ, ਫਿਰ ਸੇਵਾਵਾਂ ਚੱਲੀ ਜਾਂਦੀਆਂ ਨਾਲ ਨਾਲ ਵੀ ਜਾਣੀ ਕਿ ਲੋਕਾਂ ਦੇ ਨਾਲ ਵਧੀਆ ਪਿਆਰ ਆ ਤੁਹਾਡਾ, ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਜੀ। ਵਧੀਆ ਪਿਆਰੇ ਆ ਆਪਣਾ, ਤਕਰੀਬਨ ਦਸ ਪਿੰਡਾਂ ਨਾਲ ਲਿੰਕ ਹੈਗਾ ਜੀ ਵਧੀਆ।
ਹੂੰ, ਠੀਕ ਹੈ ਜੀ, ਚਲੋ ਚੰਗੀ ਗੱਲ ਹੈ।
ਹਾਂਜੀ।
ਤੇ ਡਾਕਟਰ ਸਾਹਿਬ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਨਗ ਵਿਖਾਉਣੇ ਆ?
ਆਪਣੇ ਕੋਲ ਇਹ ਦੋ ਹੀਫਰ ਆ ਜੀ ਤੇ ਦੋ ਗਾਈਆਂ ਜੀ।
ਹਾਂਜੀ, ਦੋ ਗਾਈਆਂ, ਸੌਰੀ ਤਿੰਨ ਹੈ, ਤਿੰਨ ਹੀਫਰ ਆ ਬਾਈ, ਤਿੰਨ ਹੀਫਰ ਆ।
ਹਾਂਜੀ। ਹਾਂ, ਤਿੰਨ ਹੀਫਰ ਹੈ ਜੀ। ਹਾਂਜੀ ਹਾਂਜੀ
ਤੇ ਡਾਕਟਰ ਸਾਹਿਬ, ਫਿਰ ਪਹਿਲੇ ਨੰਬਰ ਤੋਂ ਉਰਲੇ ਪਾਸੇ ਕਰ ਲਈਏ ਸ਼ੁਰੂ।
ਹਾਂਜੀ ਹਾਂਜੀ।
ਬਲੈਕ ਕਲਰ ਦੇ ਵਿੱਚ ਆ ਜਾਮਣ ਵਰਗੀ ਕਾਲੀ ਸ਼ਾਹ ਵੱਛੀ, ਇਹਦੀ ਕੀ ਡਿਟੇਲ ਆ ਵੀਰੇ?
ਇਹਦੀ ਡਿਟੇਲ ਹੈ ਬਾਈ ਜੀ, ਇਹਦੀ ਉਮਰ ਹੈਗੀ ਹੈ ਛੇ ਮਹੀਨੇ ਤੇ ਵੀਹ ਦਿਨ ਦੀ ਆ।
ਛੇ ਮਹੀਨੇ ਤੇ ਵੀਹ ਦਿਨ ਦੀ ਉਮਰ ਹੈ,
ਹਾਂਜੀ, ਇਹ ਸੈਗ ਚਾਲੀ ਚਾਰ ਇੱਕੀ ਦੀ ਹੈ।
ਚਾਲੀ ਚ ਇੱਕੀ ਦੀ ਹੈ।
ਹਾਂਜੀ ਹਾਂਜੀ, ਚਾਲੀ ਚਾਰ ਇੱਕੀ ਦੇ।
ਠੀਕ ਹੈ, ਚਾਲੀ ਚਾਰ ਇੱਕੀ ਦੀ ਸਾਈਜ਼, ਚਾਲੀ ਚਾਰ ਇੱਕੀ ਦੀ ਹੈ।
ਇਹਦੇ ਮਾਂ ਇਹਦੀ ਮਾਂ, ਹਾਂਜੀ, ਮਾਂ ਦੇ ਮਦਰ ਕਾ ਅਠਾਈ ਲੀਟਰ ਪਲੱਸ ਹੈਗੇ ਜੀ।
ਸੱਜਣੋ, ਤੇ ਮਦਰ ਰਿਕਾਰਡ ਅਠਾਈ ਲੀਟਰ ਪਲੱਸ, ਚੰਗੀਆਂ ਗਾਈਆਂ ਦੀਆਂ ਵੱਛੀਆਂ ਜਾਣੀ ਕਿ।
ਹਾਂਜੀ ਹਾਂਜੀ ਹਾਂਜੀ, ਵਧੀਆ।
ਠੀਕ ਹੈ। ਲਓ ਵੀ ਸੱਜਣੋ, ਲਿਆ ਵੀਰੇ ਫਿਰ ਖੋਲ ਲਿਆ ਬਾਹਰ ਨੂੰ ਤੇ ਕੱਢ ਲਿਆ।
ਹਾਂਜੀ, ਤੋੜ ਕੇ ਦਿਖਾ ਦਿਓ।
ਬਲੈਕ ਕਲਰ ਦੇ ਵਿੱਚ ਆ ਪਹਿਲੇ ਨੰਬਰ ਤੇ ਵੱਛੀ ਸੱਜਣੋ। ਮੈਂ ਕਿਹਾ ਖੜੀ ਦੀ ਵੇਲ ਵੂਲ ਕਰੋ ਜੇ ਕਿ ਪੂਰੀ ਲੰਮੀ ਲੰਜੀ।
ਬਾਕੀ ਸ਼ੌਕੀਨ ਹਾਂਜੀ, ਬੈਂਤ ਸ਼ੌਕੀਨ ਬਹੁਤ ਆ।
ਹਾਂ, ਸ਼ਕੀਨ ਪੂਰੀ ਆ, ਦਿਖਾਉਂਦੇ ਆਪਾਂ ਸੱਜਣਾਂ ਨੂੰ।
ਹਾਂਜੀ, ਚਮਕ ਬਹੁਤ ਆ ਬੱਚੀ।
ਚੌਂਕ ਦਮਕ ਵਾਲੀ ਹੈ, ਨਿੱਕਾ ਕੰਨ ਹੈ, ਗੋਲ ਤੇ ਫੇਸ ਕੁਆਲਿਟੀ ਦੇਖੋ, ਬਿਲਕੁਲ ਛੋਟਾ ਜਿਹਾ ਫੇਸ ਹੈ।
ਤੇ ਥੱਲੇ ਥਣ ਝੋਲੀ ਦੀ ਵੀ ਓਕੇ। ਤੇ ਪਹਿਲਾਂ ਤੋਰਾ ਤਾਰਾ ਕਰੋ ਚੈੱਕ। ਕਿਆ ਬਾਤਾਂ ਜੀ। ਦੇਖੋ ਜੀ ਵੱਛੀ ਦੀ ਖੜਨੀ ਖੁੜਨੀ ਕਰੋ ਚੈੱਕ। ਮੈਂ ਕਿਹਾ ਜੀ ਓਕੇ ਦੀ ਰਿਪੋਰਟ ਆ, ਸਹੀ ਗੱਲ ਆ।
ਬੈ
ਅੰਦਰ ਨੂੰ ਅੰਦਰ ਹੀ ਰਖਾਵਾਂਗੇ ਵੀਰੇ, ਅੰਦਰ ਸ਼ਾਮੇ ਨਾ ਥੋੜੀ ਵਧੀਆ ਕਲੀਅਰਟੀ ਜੀ ਆਉਂਦੀ ਆ। ਲਓ ਵੀ ਸੱਜਣੋ, ਕਰੋ ਚੈੱਕ ਕਰਨਾ ਜੀ। ਜਾਤ ਪਾਤ ਬਰੀਡ ਪੂਰੀ ਫੁੱਲ ਆ, ਬਰੀਡ ਦੀ ਕੋਈ ਕਮੀ ਨਹੀਂ ਸੱਜਣੋ।
ਅੱਛਾ,
ਤੇ ਕਿਉਂਕਿ ਜਿਹੜਾ ਭਰਾ ਜਾਊਗਾ, ਮੰਨ ਕੇ ਚੱਲੋ ਵੀ ਬਰੀਡ ਵਾਲਾ ਜਾਨਵਰ ਕਦੇ ਧੋਖਾ ਨਹੀਂ ਦਿੰਦਾ, ਨਾ ਦੁੱਧ ਵਾਲੇ ਪੱਖ ਨੂੰ ਤੇ ਨਾ ਫਿਰ ਆਪਾਂ ਵੇਚਣ ਲੱਗੇ ਦਿੱਕਤ ਆਵੇ।
ਝੋਲੀ ਨਹੀਂ ਨਿਗਾਹ ਮਾਰੋ।
ਝੋਲੀ ਦਾ ਥੱਲੋਂ ਗੱਭਣਾ ਲੱਗੀ ਹੈ ਨਾ ਬਾਈ, ਕੱਲਾ ਕੱਲਾ ਥਣ ਆ, ਚਾਰ ਹੀ ਥਣ, ਹੋਰ ਸ਼ੰਗ ਭੋਰਾ ਨਹੀਂ ਗੀ।
ਥਣ ਚਾਰੇ ਚਾਰੇ, ਹਾਂਜੀ ਹਾਂਜੀ, ਕੱਲਾ ਕੱਲਾ।
ਬਹੁਤ ਸੋਹਣੇ ਢਾਂਚੇ ਦੀ ਵੱਛੀ ਆ ਸੱਜਣੋ, ਜਿਹੜੀ ਪਹਿਲੇ ਨੰਬਰ ਤੇ ਆਪਾਂ ਵਿਖਾਈ ਆ। ਤੇ ਡਾਕਟਰ ਸਾਹਿਬ, ਜੇ ਇਹਨਾਂ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਕੀ ਹੋਊਗਾ
ਡਿਮਾਂਡ ਆਪਾਂ ਬੇਅੰਤ ਬਾਈ ਐਂਡ ਤੇ ਹੀ ਕਰਾਂਗੇ ਸਾਰੀ।
ਐਂਡ ਤੇ?
ਹਾਂਜੀ,
ਠੀਕ ਹੈ। ਲਓ ਵੀ ਸੱਜਣੋ, ਐਂਡ ਤੱਕ ਆਪਣੇ ਨਾਲ ਜੁੜੇ ਰਹੋ, ਡਿਮਾਂਡ ਆਪਾਂ ਵੀਡੀਓ ਵਿੱਚ ਕਰਾਵਾਂਗੇ।
ਬਾਈ ਬੇਅੰਤ ਦੰਦ ਰਹਿ ਗਏ।
ਤੇ ਦੰਦ ਕਰਾ ਦੇ ਚੈੱਕ ਵੀਰੇ, ਹੈ ਤਾਂ ਵੈਸੇ ਨਿੱਕੀ ਜੀ ਖੀਰੀ ਹੈ, ਬੱਚਾ ਹੀ ਹੈ।
ਬਿਲਕੁਲ ਖੀਰੀ ਹੈ।
ਹਾਂ, ਲਵਾ ਵਸੂ ਦਾ ਪਤਾ ਲੱਗ ਗਿਆ ਨਾ, ਵਾਕਈ ਗੱਲ ਸਹੀ ਆ। ਭੋਰਾ ਵੀ ਵਿੱਥੀ ਨਹੀਂ, ਵਿਰਲ ਵੀ ਨਹੀਂ ਬਾਈ, ਇਹ ਤਾਂ ਬਹੁਤ ਸੋਹਣੀ ਤੇ ਚੰਗੀ ਸ਼ਕੀਨ ਵੱਛੀ ਹੈ। ਤੇ ਡਾਕਟਰ ਸਾਹਿਬ, ਦੋ ਨੰਬਰ ਵਾਲੀ ਵੱਛੀ ਦੀ ਕੀ ਡਿਟੇਲ ਹੈ ਜੀ?
ਦੋ ਨੰਬਰ ਬਾਈ ਬੇਅੰਤ ਇਹਦੀ ਹੈ ਸੱਤ ਮਹੀਨੇ ਦੀ ਉਮਰ ਆ।
ਸੱਤ ਮਹੀਨੇ ਉਮਰ ਹੈ। ਲਿਆ ਇੱਥੇ ਕੱਢ ਲੈ ਵੀਰੇ ਬਾਹਰ।
ਹਾਂਜੀ,
ਸੱਤ ਮਹੀਨੇ ਉਮਰ ਹੈ ਜੀ ਇਹਦੀ। ਤੇ ਇਹ
ਐਚ ਐਫ ਚਾਲੀ ਚਾਰ ਬੱਤੀ ਦਾ ਹੈਗਾ ਇਹਦਾ ਜਿਹੜਾ ਸੀਮਨ ਆਪਾਂ ਭਰਿਆ ਸੀਗਾ।
ਠੀਕ ਹੈ, ਚਾਲੀ ਚਾਰ ਬੱਤੀ ਦੀ।
ਹਾਂਜੀ ਹਾਂਜੀ,
ਠੀਕ ਹੈ। ਲਓ ਵੀ ਸੱਜਣੋ, ਇਹਨਾਂ ਦੀ ਵੱਛੀ ਦੀ ਖੜਨੀ ਖੁੜਨੀ। ਤੇ ਇਹਦਾ ਮਦਰ ਕਾਰਡ ਜੀ?
ਇਹਦਾ ਮਤਲਬ ਬਿਆਲੀ ਲੀਟਰ ਪਲੱਸ ਹੈ ਜੀ।
ਬਿਆਲੀ ਲੀਟਰ ਪਲੱਸ।
ਹਾਂਜੀ,
ਠੀਕ ਹੈ ਜੀ। ਲਓ ਵੀ ਸੱਜਣੋ, ਬਹੁਤ ਸੋਹਣਾ ਬੱਚਾ ਇਹ ਵੀ, ਪੂਰਾ ਟੌਪ ਦਾ, ਵੇਲ ਵੂਲ ਬਹੁਤ ਹੈ, ਰੰਗ ਵੰਨ ਪੂਰਾ ਚਮਕ ਦਮਕ ਵਾਲੀ ਆ। ਦੇਖੋ ਜੀ ਵੱਛੀ ਦੀ ਖੜਨੀ ਖੁੜਨੀ ਕਿਆ ਬਾਤਾਂ ਹੀ ਹੈ, ਬਹੁਤ ਸ਼ੌਕੀਨ ਹੈ, ਨਖਰੇ ਵਾਲੀ ਹੈ, ਨਿੱਕਾ ਕੰਨ, ਗੋਲ ਬੋਦੀ ਵਾਲੀ ਵੱਛੀ ਹੈ। ਲਓ ਵੀ ਸੱਜਣੋ, ਐਂ ਦਣੰਗੇ ਲਾਉਂਦੀ ਤੁਰੀ ਫਿਰਦੀ ਹੈ। ਲਿਆ ਵੀਰੇ ਅੰਦਰ ਲਿਆ ਭਰਾ। ਦੋ ਨੰਬਰ ਤੇ ਵਿਖਾਈ ਹੈ ਸੱਜਣੋ ਆਪਾਂ ਵੱਛੀ, ਚੰਗੀ ਸ਼ੌਕੀਨ ਹੈ, ਹੱਥੋਂ ਨਿਕਲ ਨਿਕਲ ਭੱਜਦੀਆਂ ਤੇ ਥਣ ਝੋਲੀ ਦਾ ਕਿਆ ਬਾਤਾਂ ਹੀ ਹੈ। ਲਓ ਵੀ ਹਾਂ, ਚਾਰ ਹੀ ਥਣ ਤੇ
ਚਮਕ ਬਹੁਤ ਆ ਬਾਈ ਇਹਨਾਂ 'ਚ ਨਾ, ਕੋਈ ਹੈ ਨਹੀਂ।
ਦਿਖਾ ਬਈ।
ਪੂਰੀ ਐਨ ਓਕੇ ਦੀ ਰਿਪੋਰਟ ਆ ਬਾਈ।
ਹਾਂਜੀ,
ਵਿਖਾਤੀ ਆ, ਵਿਖਾਤੀ। ਚਾਰ ਥਣ ਪੂਰੇ ਵਿੱਥੀ ਤੇ ਲੱਗੇ ਹੋਏ ਆ, ਬਹੁਤ ਸੋਹਣਾ।
ਬਾਕੀ ਬਾਈ ਬੇਅੰਤ ਚਮਕ ਦੇ।
ਹਾਂ, ਸ਼ੌਕੀਨ ਵੱਛੀਆਂ, ਕੋਈ ਐ ਨਹੀਂ ਵੀ ਜਿਹੜਾ ਭਰਾ ਸਾਂਭੂਗਾ ਪਾਲੂਗਾ ਸੱਜਣੋ, ਤੇ ਮਿਹਨਤ ਦਾ ਮੁੱਲ ਤੁਹਾਡਾ ਮੋੜ ਦਿੰਦੇ ਹੂੰ ਨਹੀਂ ਐਕਟ, ਸਹੀ ਗੱਲ ਹੈ।
ਬਾਕੀ ਐਕਟ ਬਾਕੀ ਉਦਾਸ ਨਹੀਂ ਬਈ ਵੱਛੀਆਂ ਨਾ ਆਪਣੀ, ਐਕਟਿਵ ਬਹੁਤ ਆ। ਹਾਂਜੀ ਹਾਂਜੀ
ਤੇ ਡਾਕਟਰ ਸਾਹਿਬ, ਇਹ ਇੱਕ ਵੱਛੀ ਆਪਣੀ ਰਹਿ ਗਈ, ਇਹਦੀ ਬਾਰੇ ਵੀ ਗੱਲਬਾਤ ਕਰਦੇ ਆਪਾਂ।
ਹਾਂਜੀ,
ਤੇ ਫਿਰ ਇਹ ਵੱਛੀਆਂ ਜਿਹੜੇ ਤੁਹਾਡੇ ਸੀਮਨ, ਮੰਨ ਕੇ ਚੱਲੋ ਤੁਹਾਡੇ ਦੁਆਰਾ ਲੱਗੇ ਹੋਏ ਸੀਮਨ, ਠੀਕ ਹੈ, ਉਹ ਜਿਹੜੀ ਤੁਹਾਨੂੰ ਚੀਜ਼ ਚੰਗੀ ਲੱਗਦੀ ਤੁਸੀਂ ਲਿਆਓ।
ਕੁਛ ਤਾਂ ਸਾਡੇ ਦੁਆਰਾ ਲੱਗੇ ਹੋਏ ਆ, ਕੁਛ ਆਪਾਂ ਨੂੰ ਮੰਨ ਲਓ ਫਾਰਮ ਵਾਲੇ ਫੋਨ ਕਰ ਦਿੰਦੇ। ਹਾਂਜੀ, ਵਧੀਆ ਲੈ ਆਉਣੇ ਆ। ਬਾਕੀ ਕੋਈ ਐ ਨਹੀਂ ਆਪਾਂ ਕੋਈ ਆਪਾਂ ਤੋਂ ਕੋਈ ਵੱਛੀਆਂ ਲੈ ਕੇ ਆਂਦਾ, ਜਾ ਕੇ ਕੋਈ ਉਹਨੂੰ ਬਿਮਾਰ ਹੋ ਜਾਂਦਾ, ਅਸੀਂ ਪੂਰੀਆਂ ਚੈੱਕ ਕਰਕੇ, ਟੈਂਪਰੇਚਰ ਨੂੰ ਚੈੱਕ ਕਰਕੇ ਪੂਰੀ ਐਕਟਿਵ ਕਰਕੇ ਭੇਜਦੇ ਹਾਂ।
ਠੀਕ ਹੈ। ਹੂੰ ਠੀਕ ਹੈ, ਠੀਕ ਹੈ। ਵੀ ਜਾਣੀ ਕਿ ਪੂਰੀ ਐਨ ਦੇਖ ਨਿਰਖ ਪਰਖ ਕੇ ਲੈਂਦੇ ਆ, ਵੀ ਐਂ ਨਹੀਂ ਵੀ ਕੋਈ ਪਸ਼ੂ ਨੂੰ ਕੋਈ ਗੁੱਝੀ ਜਿਹੀ ਬਿਮਾਰੀ ਹੋਊਗੀ, ਕਿਉਂਕਿ ਡਾਕਟਰ ਦਾ ਫਿਰ ਸੱਜਣੋ ਨਬਜ ਪੜ੍ਹ ਕੇ ਅਗਲਾ ਕਹਿੰਦਾ ਦੱਸ ਦਿੰਦਾ।
ਹਾਂਜੀ ਹਾਂਜੀ, ਦੇਖ ਰੇਖ ਕਰਕੇ ਨਾ। ਬਿਲਕੁਲ ਨਹੀਂ, ਬਿਲਕੁਲ ਨਹੀਂ। ਹਾਂਜੀ ਹਾਂਜੀ ਹਾਂਜੀ,
ਤੇ ਹੁਣ ਆ ਗਈ ਜੀ ਧਿਆਨ ਵਾਲੀ ਵੱਛੀ, ਬਹੁਤ ਸੋਹਣੀ ਹੈ ਇਹ ਵੱਛੀ।
ਇਹਦੇ ਦੰਦ ਚੈੱਕ।
ਦੰਦ ਕਰਾ ਦਿੰਦੇ ਵੀਰੇ ਚੱਕ। ਜਿਹੜੀ ਤਿੰਨ ਨੰਬਰ ਵਾਲੀ ਵੱਛੀ ਆ, ਇਹ ਦੋ ਚਾਰ ਉਂਗਲਾਂ ਉੱਚਾ ਪੂਰਾ।
ਹਾਂਜੀ ਹਾਂਜੀ।
ਤੇ ਲੈ ਵੀਰੇ ਕਰਾਈ ਦੰਦ ਚੱਕ ਇਹਦੀ ਵੀ।
ਲਓ ਜੀ।
ਦੰਦ ਦਾ ਬਾਈ ਕਹਿੰਦਾ ਵੀ ਵੀਡੀਓ ਦੇ ਵਿੱਚ ਕਰਾ ਦੇ, ਵੀ ਆਪਾਂ ਕਿਸੇ ਲਾਂਭੇ ਦੀ ਗੁੰਜਾਇਸ਼ ਨਹੀਂ ਛੱਡਣੀ।
ਹਾਂਜੀ ਹਾਂਜੀ। ਲਓ ਜੀ।
ਵਾਕਈ ਖੀਰੀ ਆ ਬਾਈ, ਨਿੱਕੇ ਨਿੱਕੇ ਦੰਦ ਆ ਤੇ ਬਹੁਤ ਸੋਹਣਾ ਰੰਗ ਪ੍ਰਿੰਟ ਆ, ਪੂਰੀ ਇਹਨੇ ਐਕਟਿਵ ਆ, ਦੜੰਗੇ ਲਾਉਂਦੀਆਂ ਪੂਰੀਆਂ। ਤੇ ਜਿਹੜੀ ਅੱਜ ਤੋਂ ਅੱਗੇ ਵੱਛੀ ਵਿਖਾਉਣੀ ਤਾਂ ਗੱਭਣਾਂ ਦਾ ਭੁਲੇਖਾ ਹੀ ਪਾਉਂਦੀ ਆ, ਥੱਲੇ ਝੋਲੀ ਇਹਦੀ ਇਹੋ ਜਿਹੀ ਆ। ਦੇਖੋ ਜੀ ਵੱਛੀ ਦਾ ਰੰਗ ਪ੍ਰਿੰਟ। ਡਾਕਟਰ ਸਾਹਿਬ, ਕਿੰਨੀ ਉਮਰ ਹੋਈ ਦੀ?
ਇਹਦੀ ਸੱਤ ਮਹੀਨੇ ਦੀ ਉਮਰ ਆ ਬਾਈ।
ਸੱਤ ਮਹੀਨੇ ਉਮਰ ਹੈ।
ਹਾਂਜੀ।
ਤੇ ਕਿਹੜੇ ਸੀਮਨ ਦੀ ਇਹ?
ਇਹ ਹੈਗੀ ਬਈ ਚਾਲੀ ਚਾਰ ਤੇਈ ਦੀ ਹੈ, ਐਚ ਐਫ ਦੀ।
ਚਾਲੀ ਚਾਰ ਤੇਈ ਦੀ, ਐਚ ਐਫ ਦੇ ਸੀਮਨ ਦੀ ਚਾਲੀ ਚਾਰ ਤੇਈ ਦੀ ਹੈ ਸੱਜਣੋ।
ਹਾਂਜੀ।
ਤੇ ਮਦਰ ਕਾਰਡ ਜੀ?
ਬੱਤੀ ਲੀਟਰ ਪਲੱਸ ਆਈ।
ਬੱਤੀ ਲੀਟਰ ਪਲੱਸ।
ਹਾਂਜੀ।
ਵਾਹ ਜੀ ਵਾਹ, ਪੂਰੇ ਐਨ ਓਕੇ ਦੀ ਰਿਪੋਰਟਾਂ।
ਇਹ ਬੱਚੀ ਬਹੁਤ ਸ਼ੌਕੀਨ ਆ ਬਈ।
ਸਹੀ ਗੱਲ ਹੈ। ਲਿਆ ਵੀਰੇ
ਹਾਂਜੀ।
ਝੋਲੀ ਦਿਖਾ ਬਾਈ,
ਖੋਲ ਲਿਆ ਬਾਹਰ, ਲੈ ਪਹਿਲਾਂ ਆਪਾਂ ਧੋ ਝੋਲੇ ਕੋਲ ਕਰਾਈਏ ਚੈੱਕ। ਲੈ ਕਿਆ ਬਾਤ ਆ, ਮੋਟੇ ਮੋਟੇ ਥਣ। ਮੈਂ ਕਿਹਾ ਬਈ ਲੱਖ ਵਾਲੀ ਗਾਂ ਨੂੰ ਵੀ ਮਾਤ ਪਾਉਂਦੀ ਆ, ਐਡੀ ਚੰਗੀ ਝੋਲੀ ਆ।
ਬਹੁਤ ਐਕਟਿਵ ਆ ਬਾਈ।
ਹਾਂ, ਤੇ ਬਾਕੀ ਪੂਰੀ ਹੁੰਦਲ ਹੇਲ ਜੀ ਵੀ ਨਿੱਗਣ ਰੋਈਆਂ, ਬਹੁਤ ਸੋਹਣਾ ਥਣ ਆ, ਮੋਟੇ ਮੋਟੇ ਹੁਣੇ ਹੀ ਪਹਿਲਣ ਵੜਾ ਵਾਂਗੂ ਤਾਂ ਥਣ ਇਹਦੇ ਹੁਣੇ ਹੀ ਆ ਬਈ, ਹਨਾ।
ਇਹਦੀ ਥਣ ਥਣ ਬਹੁਤ ਲੰਮਾ ਲੱਗਾ ਬਾਈ।
ਤੇ ਐਂ ਪੂਰੀ ਭੱਜੀ ਨੱਠੀ ਫਿਰਦੀ ਆ ਸੱਜਣੋ, ਪੂਰੇ ਤੰਦਰੁਸਤ ਆ ਪਸ਼ੂ ਤੇ ਐਕਟਿਵ ਪੂਰੀ ਆ। ਬਾਕੀ ਜਿਹੜਾ ਰੰਗ ਵੰਨ ਆ ਉਹ ਵੀ ਚੰਗਾ, ਚੰਗੀ ਨਖਰੇ ਵਾਲੀ ਆ, ਜਾਤ ਬਰੀਡ ਵੀ ਸੋਹਣੀ ਆ। ਜਿਹੜੀ ਜਾਤ ਬਰੀਡ ਵਾਲੀ ਵੱਛੀ ਹੁੰਦੀ ਆ ਸੱਜਣੋ, ਇਹ ਆਏ ਆ ਵੀ ਗਾਂ ਜੇ ਵੇਚਣਾ ਹੋਵੇ ਪਸ਼ੂ ਵਧੀਆ ਡਿਮਾਂਡ ਵਧੀਆ, ਜਾਣੀ ਕਿ ਪੈਸੇ ਚਾਰ ਪਟਾਉਂਦੀਆਂ, ਤੇ ਜੇ ਘਰੇ ਰੱਖਣੀਆਂ ਹੋਣ ਤਾਂ ਫਿਰ ਦੁੱਧ ਨੂੰ ਵੀ ਪੱਖ ਨੂੰ ਚੰਗੀਆਂ ਰਹਿੰਦੀਆਂ। ਤੇ ਡਾਕਟਰ ਸਾਹਿਬ, ਫਿਰ ਇਹਨਾਂ ਦੀ ਡਿਮਾਂਡ ਦੀ ਗੱਲ ਕਰੀਏ ਆਪਾਂ ਤਾਂ ਫਿਰ ਡਿਮਾਂਡ ਦੱਸੋ
ਇਹਨਾਂ ਦੀ ਆਪਾਂ ਬੇਅੰਤ ਬਾਈ ਡਿਮਾਂਡ ਦੀ ਗੱਲ ਕਰਦੇ ਆ, ਬਿਆਲੀ ਹਜ਼ਾਰ ਰੁਪਏ ਰੇਟ ਆ ਤਿੰਨਾਂ ਵੱਛੀਆਂ ਦਾ।
ਤਿੰਨਾਂ ਵੱਛੀਆਂ ਦਾ,
ਪੰਜਾਬ ਕਿਰਾਇਆ ਆਪਾਂ ਫ੍ਰੀ ਕਰ ਦਾਂਗੇ,
ਸਾਰੇ ਆਲ ਪੰਜਾਬ ਦਾ ਕਿਰਾਇਆ ਫ੍ਰੀ।
ਫ੍ਰੀ ਆ। ਹਾਂਜੀ।
ਲਓ ਵੀ ਸੱਜਣੋ, ਅੱਜ ਤਾਂ ਡਾਕਟਰ ਸਾਹਿਬ ਨੇ ਤੁਹਾਡੇ ਵਾਸਤੇ ਪੂਰੇ ਆਫਰ ਕਰਤੇ। ਆਫ ਕੈਮਰਾ ਵੀਰ ਦੇ ਨਾਲ ਗੱਲਬਾਤ ਹੋਈ ਸੀ, ਬਾਈ ਕਹਿੰਦਾ ਵੀ ਆਪਣੇ ਨਾਲ ਬਹੁਤ ਭਰਾ ਜੁੜ ਰਹੇ ਆ ਵੀਡੀਓ ਦੇ ਜ਼ਰੀਏ, ਤੇ ਉਹਨਾਂ ਭਰਾਵਾਂ ਦਾ ਧੰਨਵਾਦ। ਤੇ ਬਹੁਤ ਵੀਰ ਡਾਕਟਰ ਤੋਂ ਰਾਏ ਸਲਾਹ ਵੀ ਲੈਂਦੇ ਆ ਤੇ ਚੰਗੇ ਪਸ਼ੂ ਜਾਣੀ ਕਿ ਡਾਕਟਰ ਕੋਲੇ ਹੁੰਦੇ ਆ।
ਬਾਕੀ ਅੱਜ ਤੱਕ ਬਾਈ ਆਪਣਾ ਨਾ
ਤੇ ਬਾਕੀ ਸੱਜਣੋ ਤੁਹਾਡਾ ਪਿਆਰ ਚਾਹੀਦਾ। ਬਿਆਲੀ ਹਜ਼ਾਰ ਰੁਪਏ ਦੇ ਵਿੱਚ ਤਿੰਨੇ ਵੱਛੀਆਂ ਮਿਲ ਜਾਣਗੀਆਂ, ਆਲ ਪੰਜਾਬ ਦਾ ਕਿਰਾਇਆ ਫ੍ਰੀ ਆ।
ਆਪ
ਹਾਂਜੀ ਡਾਕਟਰ ਸਾਹਿਬ, ਹੁਣ
ਆਪਣੀਆਂ ਵੱਛੀਆਂ ਨਾ ਬਾਹਰ ਪੰਜਾਬ ਤੋਂ ਬਾਹਰ ਵੀ ਜਾਂਦੀਆਂ, ਅੱਜ ਤੱਕ ਕੋਈ ਜਾ ਕੇ ਵੱਛੀ ਕੋਈ ਬਿਮਾਰ ਨਹੀਂ ਹੋਈ, ਕੋਈ ਲਾਂਭਾ ਨਹੀਂ ਆਇਆ, ਕੋਈ ਫੋਟ ਛਾਂ ਗਾਂ ਘੁਮੋੜੀ ਹੋਵੇ, ਆਪਣੇ ਕਿੱਲੇ ਤੇ ਲਿਆ ਕੇ ਬੰਨ ਸਕਦਾ ਗਾ।
ਠੀਕ ਹੈ। ਹਾਂਜੀ ਠੀਕ ਹੈ, ਸਹੀ ਗੱਲ ਹੈ ਜੀ।
ਹਾਂਜੀ
ਲਓ ਵੀ ਸੱਜਣੋ, ਪੂਰੀ ਫੁੱਲ ਗਾਰੰਟੀ ਹੈ ਡਾਕਟਰ ਦੀ। ਡਾਕਟਰ ਸਾਹਿਬ ਕਹਿੰਦੇ ਵੀ ਆਪਣੀਆਂ ਆਲ ਪੰਜਾਬ ਤੋਂ ਮੰਨ ਕੇ ਚੱਲ ਜਾਣੀ ਜਾਣੇ ਪਸ਼ੂ ਬਾਹਰ ਵੀ ਜਾਂਦੇ ਆ, ਜਿਵੇਂ ਗੰਗਾ ਨਗਰ ਹਰਿਆਣਾ ਹੋ ਗਿਆ ਜਾਂ ਰਾਜਸਥਾਨ, ਇਹੋ ਜਿਹੇ ਸ਼ਹਿਰ ਛੋਟੇ ਮੋਟੇ ਉੱਥੇ ਜਾਂਦੇ ਆ ਪਸ਼ੂ।
ਹਾਂਜੀ।
ਇੱਕ ਦੋ ਵਾਰੀ ਵੱਛੀਆਂ ਇਹ ਤੋਂ ਪਹਿਲਾਂ ਵੀ ਗਈਆਂ। ਤੇ ਬਾਕੀ ਚੰਗਾ ਮੋਹ ਪਿਆਰ ਆ।
ਬਾਕੀ ਤੁਸੀਂ ਆਪ ਹੀ ਦੇਖੋ, ਐਕਟ ਐਕਟਿਵ ਦੇਖੋ ਕਿੰਨੀਆਂ ਵੱਛੀਆਂ,
ਹਾਂ ਸਹੀ ਗੱਲ ਆ। ਡਾਕਟਰ ਸਾਹਿਬ ਆਏ ਆ, ਫਿਰ ਤੁਸੀਂ ਤਾਂ ਚੈੱਕ ਕਰਕੇ ਲਿਆਉਂਦੇ ਪਸ਼ੂ ਨੂੰ, ਹੈ ਨਾ, ਵੀ ਕਿਵੇਂ ਦੀ ਹੈ ਗੱਲਬਾਤ।
ਬਿਲਕੁਲ ਚੈੱਕ ਕਰਕੇ। ਹਾਂਜੀ ਹਾਂਜੀ ਹਾਂਜੀ।
ਦੇਖੋ ਕਿਹਨਾਂ ਦੀ ਗੱਲਬਾਤ ਜੀ, ਪੂਰੀਆਂ ਸ਼ੌਕੀਨ ਵੱਛੀਆਂ ਸੱਜਣੋ। ਤੇ ਬਾਕੀ ਜਿਹੜੇ ਰੇਟ ਆ ਤਾਂ ਸੱਜ- ਇਹਦਾ ਇੱਕ ਵੱਛੀ ਦਾ ਮੁੱਲ ਹੀ ਹੈ ਬਿਆਲੀ ਹਜ਼ਾਰ ਰੁਪਏ ਦੇ ਵਿੱਚ ਤਿੰਨ ਵੱਛੀਆਂ ਤੁਹਾਨੂੰ ਮਿਲ ਜਾਣਗੀਆਂ, ਆਲ ਪੰਜਾਬ ਦਾ ਕਿਰਾਇਆ ਫ੍ਰੀ। ਜੇ ਆਪਾਂ ਹੁਣ ਸਾਰਾ ਹਿਸਾਬ ਕਿਤਾਬ ਲਾਈਏ ਵੀ ਜੇ ਕਿਤੇ ਮੰਨ ਕੇ ਚਲੋ ਸੱਤਰ ਪਝੱਤਰ ਕਿਲੋਮੀਟਰ ਤੇ ਵੀ ਛੱਡਣਾ ਹੋਣ ਤੇ ਨਹੀਂ, ਗੱਲ ਕਰਦੇ ਆ ਵੀ ਘੱਟੋ ਘੱਟ ਵੀ ਚਾਰ ਹਜ਼ਾਰ ਤਿੰਨ ਹਜ਼ਾਰ ਕਿਰਾਇਆ ਆ ਜਾਂਦਾ, ਤੇ ਫਿਰ ਮਗਰ ਕੀ ਰਹਿ ਗਿਆ ਸੱਜਣੋ?
ਕਿਰਾਇਆ ਆ ਜਾਂਦਾ, ਸਹੀ ਗੱਲ ਹੈ ਜੀ।
ਪੂਰੀਆਂ ਤੁਹਾਨੂੰ ਭਾਅ 'ਚ ਮਿਲ ਜਾਣਗੀਆਂ।
ਬਾਕੀ ਬਾਕੀ ਬੇਅੰਤ ਬਈ ਆਪਣਾ ਨਾ ਜਾ ਕੇ ਬੱਚੇ ਨੂੰ ਕੋਈ ਫੀਵਰ ਵਗੈਰਾ ਹੋ ਜਾਂਦਾ, ਇਦਾਂ ਦੀ ਕੋਈ ਆਪਣਾ ਕੋਈ ਵੈਕਸੀਨ ਵਗੈਰਾ, ਕੋਈ ਇੰਜੈਕਸ਼ਨ ਵਗੈਰਾ ਲੱਗੇ, ਸਾਰਾ ਟੋਟਲ ਕੰਪਲੀਟ ਕਰਕੇ ਭੇਜਦੇ ਆ।
ਬਾਕੀ ਤੁਸੀਂ ਡਾਕਟਰ ਦੇ ਨਾਲ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਕੋਈ ਕਸਰ ਨਹੀਂ ਆਪਾਂ ਛੱਡਦੇ, ਵੀ ਜੇ ਕੋਈ ਜਿਹੜੀਆਂ ਅੱਜ ਕੱਲ੍ਹ ਬਿਮਾਰੀਆਂ ਦੇ ਨਾਲ ਪਸ਼ੂ ਲੜਦੇ ਆ, ਜਿਵੇਂ ਕੋਈ ਲੰਪੀ ਸਕਿਨ ਹੋ ਗਈ ਜਾਂ ਕੁਛ ਹੋਰ ਹੋ ਗਈ, ਗਲ ਘੋਟੂ ਹੋ ਗਏ, ਵੀ ਉਹੋ ਜਿਹੀ ਵੈਕਸੀਨ ਆਪਣੇ ਜਦੋਂ ਘਰੇ ਆ ਗਿਆ ਪਸ਼ੂ ਆਪਾਂ ਉਦੋਂ ਕਰ ਦਿੰਦੀ ਹੈ।
ਹਾਂਜੀ
ਕਿਉਂ ਡਾਕਟਰ ਸਾਹਿਬ?
ਹਾਂਜੀ ਹਾਂਜੀ ਬਿਲਕੁਲ।
ਵੀ ਜਦੋਂ ਨਵਾਂ ਪਸ਼ੂ ਤੁਹਾਡੇ ਕਿੱਲੇ ਤੇ ਆ ਗਿਆ।
ਬਾਕੀ ਬਾਈ ਬੇਅੰਤ ਆਪਣਾ ਆਪਦਾ ਕੰਮ ਆ, ਵੈਟਰਨਰੀ ਦਾ ਕੰਮ ਕਰਕੇ ਨਾ ਆਪਾਂ ਕੋਈ ਕਸਰ ਛੱਡਦੇ ਨਹੀਂ।
ਹਾਂਜੀ, ਸਹੀ ਗੱਲ। ਲਓ ਵੀ ਸੱਜਣੋ, ਆਪਾਂ ਕਈ ਬੰਦੇ ਕਹਿਣਗੇ, ਅਗਲਾ ਕਈ ਵਾਰੀ ਕਹਿ ਦਿੰਦੇ ਆ ਵੀ ਰੱਖਣੀ ਉਹੀ ਡਾਕਟਰ, ਅਗਲਾ ਕਹਿ ਦਿੰਦੇ ਕਹਿੰਦੇ ਆ ਦੇਖੋ ਵੀ ਡਾਕਟਰ ਦੇ ਸੰਦ ਪੈੜੇ, ਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਸੱਜਣੋ।
ਕਿਸੇ ਪਿੰਡ 'ਚੋਂ ਆਪਣਾ ਮੰਨ ਕੇ ਕਿਤੋਂ ਵੀ ਪਤਾ ਕਰ ਸਕਦਾ ਬਈ ਕਿੱਦਾਂ ਦਾ ਮੰਨ ਲਓ ਹੈਗਾ ਬੰਦਾ, ਕਿੱਦਾਂ ਦਾ ਆਪਣਾ ਹੈਗਾ, ਠੀਕ ਹੈ ਨਾ।
ਹਾਂ, ਹੂੰ, ਨਹੀਂ ਸਹੀ ਗੱਲ ਹੈ ਜੀ। ਚਲੋ ਵਧੀਆ, ਤੁਹਾਡਾ ਪਿਆਰ ਚਾਹੀਦਾ ਸਾਰੇ ਭਰਾਵਾਂ ਦੇ ਨਾਲ।
ਹਾਂਜੀ,
ਤੇ ਲਓ ਵੀ ਸੱਜਣੋ, ਇਹ ਬਿਆਲੀ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਇਹ ਤੋਂ ਅੱਗੇ ਹੈਗੀਆਂ ਜੀ ਵੀਰ ਕੋਲੇ ਦੋ ਗਾਵਾਂ, ਤੇ ਉਹ ਵੀ ਆਪਾਂ ਵਿਖਾ ਦਿੰਦੇ ਆ। ਤੇ ਜਿਹੜੀ ਆਹ ਵੈਟ ਦੀ ਬ੍ਰੇਕ ਦੱਸੀ ਕੀ ਡਿਟੇਲ?
ਇਹ ਵੈੜ ਬਾਈ ਦੂਜੇ ਸੂਏ ਵੈੜ ਆ, ਦਸ ਲੀਟਰ ਨੈਟ ਦੁੱਧ ਆ।
ਦੂਜਾ ਸੂਆ, ਦਸ ਲੀਟਰ ਨੈਟ ਦੁੱਧ ਕੰਡੇ ਵਾਲਾ, ਭਾਵੇਂ ਕੋਈ ਦੋ ਟਾਈਮ ਤਿੰਨ ਟਾਈਮ ਚੁਆਈ ਕਰ ਲੇ।
ਹਾਂਜੀ, ਕੰਡੇ ਵਾਲਾ ਬਿਲਕੁਲ, ਚੋ ਕੇ ਚੋ ਕੇ ਚੋ ਕੇ ਲੈ ਸਕਦਾ।
ਠੀਕ ਹੈ।
ਹਾਂਜੀ,
ਤੇ ਕੋਈ ਸੀਮਨ ਵਗੈਰਾ ਲੱਗਿਆ ਜੀ?
ਇਹਦੇ ਸੀਮਨ ਨਹੀਂ ਲੱਗਾ ਜੀ।
ਅੱਛਾ, ਠੀਕ ਹੈ। ਲਓ ਵੀ ਸੱਜਣੋ, ਡਾਕਟਰ ਨੇ ਕੋਈ ਗੱਲ ਗਲਤ ਨਹੀਂ ਕਰੀ। ਬਾਈ ਕਹਿੰਦਾ ਵੀ ਜੇ ਸੀਮਨ ਲੱਗਿਆ ਹੁੰਦਾ ਆਪਾਂ ਕਹਿ ਦਿੰਦੇ।
ਨਹੀਂ ਨਹੀਂ ਬਿਲਕੁਲ, ਜਿੱਥੇ ਬਿਆਨ ਜਿੱਥੇ ਬੇਅੰਤ ਆਪਣੀ ਸੱਚ ਗੱਲ ਆ ਨਾ, ਉੱਥੇ ਸੱਚ ਹੀ ਦੱਸਾਂਗੇ, ਕੋਈ ਆਪਾਂ ਝੂਠ ਨਹੀਂ ਮਾਰਦੇ ਵੀ ਸੀਮਨ ਲੱਗਾ ਜਾਂ ਬਿਲਕੁਲ ਸੀਮਨ ਨਹੀਂ ਲੱਗਾ ਇਹਦੇ।
ਹਾਂ, ਨਹੀਂ ਸਹੀ ਗੱਲ ਆ ਚਾਹੀ। ਹਾਂ, ਵੀ ਜਿੱਥੇ ਨਹੀਂ, ਜਿਹੜੇ ਤੇ ਨਹੀਂ ਲੱਗਿਆ ਤੇ ਨਹੀਂ ਲੱਗਿਆ, ਹੈ ਨਾ।
ਹਾਂਜੀ, ਬਾਕੀ ਝੋਲੀ ਨੇ ਨਿਗਾਹ ਮਰਾ ਦੋ,
ਐਵੇਂ ਕਹੀਏ ਨਾ ਵੀ ਕਈ ਕਹਿ ਦਿੰਦੇ ਵੀ ਵੀਹ ਦਿਨ ਹੋ ਗਏ ਜੀ, ਅਠਾਈ ਦਿਨ ਹੋ ਗਏ ਜੀ, ਛੱਬੀ ਦਿਨ ਹੋ ਗਏ।
ਇਦਾਂ ਦੀ ਕੋਈ ਗੱਲ ਨਹੀਂ। ਹਾਂਜੀ,
ਜਿੰਨਾ ਚੱਕ ਸੱਜਣੋ ਚੈੱਕ ਪਾਸ 'ਚ ਨਹੀਂ ਆਉਂਦਾ ਤੇ ਤੁਸੀਂ ਕਿਸੇ ਤੇ ਵੀ ਵਿਸ਼ਵਾਸ ਨਹੀਂ ਕਰਨਾ, ਤੇ ਜਿਹੜੀ ਚੀਜ਼ ਆਪਾਂ ਨੂੰ ਸਾਹਮਣੇ ਦੀਂਦੀ ਆਪਦੀ ਨਿਰਖ ਪਰਖ ਕੇ ਤਸੱਲੀ ਕਰਕੇ ਲੈਣੀ ਆ। ਬਹੁਤ ਵੱਡੇ ਕੱਦ ਕਾਠ ਦੀ ਵਹਿੜ ਆ, ਦੂਜਾ ਸੂਆ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਬਾਈ ਤਿੰਨ ਮਹੀਨੇ ਹੋਏ ਆ।
ਤਿੰਨ ਮਹੀਨੇ।
ਹਾਂਜੀ,
ਲੈ ਬਾਈ ਤੋਰਾ ਵਿਖਾ ਦਈਏ ਕਿ ਖੜੀ ਵਿਖਾਉਣੀ? ਵਿਖਾ ਦੇ।
ਮਾੜਾ ਤੋਰ ਕੇ ਦੋ।
ਤੇ ਕਿੰਨਾ ਟਾਈਮ ਹੋ ਗਿਆ ਡਾਕਟਰ ਸਾਹਿਬ ਸੂਈਆਂ ਸੂਈਆਂ ਨੂੰ?
ਹਾਂਜੀ, ਸੂਈ ਨੂੰ ਤਿੰਨ ਮਹੀਨੇ ਹੋਏ,
ਤਿੰਨ ਮਹੀਨੇ ਹੋ ਗਏ, ਠੀਕ ਹੈ। ਤੇ ਦੁੱਧ ਹੁਣ ਦਸ ਕਿਲੋ ਨੈਟ ਕੰਡੇ ਵਾਲਾ, ਠੀਕ ਹੈ।
ਦਸ ਲੀਟਰ ਨੈਟ ਆ ਬਾਈ। ਹਾਂਜੀ ਹਾਂਜੀ,
ਲਓ ਵੀ ਸੱਜਣੋ, ਘੋੜੀ ਵਰਗੀ ਆ, ਪੂਰੀ ਹੁੰਦਲ ਹੇਲ ਵਹਿੜ ਆ, ਨਿੱਗਰ ਨਰੋਈ, ਵੱਡੀ ਆ ਕੱਦ ਕਾਠ ਦੀ। ਆਏ ਨਹੀਂ ਵੀ ਕੋਈ ਤੁਹਾਡੇ ਨੇੜੇ ਆਏ ਤੋਂ ਨਿੱਕੀ ਜੀ ਨਿਕਲੇ ਪੀਚੀ ਜੀ। ਲਿਆ ਬਾਈ, ਲਿਆ ਲਿਆ, ਪੂਰੀ ਵੱਡੀ ਕੱਦ ਕਾਠ ਦੀ, ਸੋਹਣਾ ਕੱਦ ਕਾਠ ਆ।
ਬਾਕੀ ਟਾਈਮ ਥੋੜਾ ਟਾਈਮ ਦਾ ਕਰਕੇ ਨਾ ਟਾਈਮ ਜ਼ਿਆਦਾ ਹੋਇਆ ਪਿਆ ਨਾ।
ਹਾਂ, ਸਹੀ ਸਹੀ ਗੱਲ।
ਹਾਂਜੀ
ਲਓ, ਸੋਹਣਾ ਕੱਦ ਕਾਠ ਆ। ਬਾਕੀ ਚੋਈ ਵੀ ਬਾਈ ਕਹਿੰਦਾ ਸਵੇਰੇ ਅੱਠ ਵਜੇ ਆ, ਥੋੜੀ ਜਿਹੀ ਲੇਟ ਚੋਈ ਆ। ਸੋਹਣਾ ਥਣਾ ਦਾ ਸਾਈਜ਼ ਆ ਤੇ ਮੋਟਾ ਮੋਟਾ ਥਣਾ, ਹੱਥ ਦੀ ਚਵਾਈ ਵਾਲਾ। ਡਾਕਟਰ ਸਾਹਿਬ, ਜੇ ਆਪਾਂ ਇੱਕ ਗੱਲ ਵੀ ਜਿਹੜੀ ਚੀਜ਼ ਆਪਾਂ ਨੂੰ ਕੈਮਰੇ ਦੇ ਵਿੱਚ ਦਿਸ ਰਹੀ ਆ, ਵੀ ਜਿਵੇਂ ਉਹ ਥਣਾਂ ਦੇ ਉੱਤੇ ਮੌਕੇ 'ਤੇ ਉਹਦਾ ਕੋਈ ਤਕਲੀਫ ਤਾਂ ਨਹੀਂ ਗਾਂ ਨੂੰ?
ਹਾਂਜੀ, ਨਹੀਂ ਨਹੀਂ ਕੋਈ ਪ੍ਰੋਬਲਮ ਨਹੀਂ ਬਾਈ, ਬਿਲਕੁਲ ਓਕੇ ਆ,
ਓਕੇ ਦੀ ਰਿਪੋਰਟ, ਠੀਕ ਹੈ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਓਕੇ ਦੀ ਰਿਪੋਰਟ ਆ, ਸੀਲ ਸਲਾਗਾ ਚੋਣ ਨੂੰ।
ਬਿਲਕੁਲ ਸੀਲ। ਹਾਂਜੀ,
ਲੈ ਮੋਟਾ ਮੋਟਾ ਥਣਾ, ਹੱਥ ਦੀ ਚਵਾਈ ਵਾਲਾ, ਤੇ ਸੋਹਣਾ ਕੱਦ ਕਾਠ ਆ। ਇਹਦੀ ਕੀ ਡਿਮਾਂਡ ਰਹੂ ਜੀ?
ਇਹਦੀ ਡਿਮਾਂਡ ਬਾਈ ਪੈਂਤੀ ਹਜ਼ਾਰ ਰੁਪਏ, ਮਾਨਤਾਨ ਕਰ ਦਾਂਗੇ ਆਪਾਂ।
ਪੈਂਤੀ ਹਜ਼ਾਰ ਰੁਪਏ ਦੇ ਵਿੱਚੋਂ ਮਾਨਤਾਨ ਹੋ ਜੂ ਸੱਜਣੋ।
ਖੁੱਲਾ ਖੁੱਲਾ ਡੁੱਲਾ ਕਰਾਂਗੇ ਮਾਨਤਾਨ।
ਦੂਜਾ ਸੂਆ ਵਹਿੜ ਆ ਤੇ ਬਾਈ ਕਹਿੰਦਾ ਵੀ ਖੁੱਲਾ ਡੁੱਲਾ ਮਾਨਤਾਨ ਕਰਾਂਗੇ। ਦਸ ਕਿਲੋ ਦੁੱਧ ਕੰਡੇ ਵਾਲਾ, ਭਾਵੇਂ ਕੋਈ ਦੋ ਟਾਈਮ ਤਿੰਨ ਟਾਈਮ ਚੁਆਈ ਕਰ ਲਓ, ਜਦੋਂ ਤੁਹਾਡੀ ਤਸੱਲੀ ਹੋ ਗਈ ਸੱਜਣੋ। ਬਾਈ ਕਹਿੰਦਾ ਤੁਹਾਡੀ ਖੇਚਲ ਆ, ਭਾਵੇਂ ਇੱਕ ਵਾਰੀ ਆਓ ਤੇ ਚਾਹੇ ਦੋ ਵਾਰੀ। ਕਿਉਂ ਜੀ?
ਸਹੀ ਹੈ, ਸਹੀ ਗੱਲ ਹੈ।
ਪੈਂਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ।
ਖੁੱਲਾ ਡੁੱਲਾ ਮਾਨਤਾਨ ਕਰਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੂਜੀ ਵਿਖਾ ਦਈਏ ਗਾਂ ਫਿਰ ਇੱਕ ਹੋਰ। ਤੇ ਥੋੜੀ ਜਿਹੀ ਇਹ ਆ ਗਈ ਸੱਜਣੋ ਕ੍ਰੋਸ ਅੰਗ ਦੇ ਵਿੱਚ। ਜਿਹੜੇ ਬੰਦੇ ਮੰਨ ਕੇ ਚੱਲੋ ਵੀ ਜਿਹੜਾ ਭਰਾ ਕੋਈ ਮੈਂ ਤੇ ਲੱਖ ਰੁਪਈਆ, ਅੱਸੀ ਹਜ਼ਾਰ ਰੁਪਈਆ, ਨੱਬੇ ਹਜ਼ਾਰ ਲਾਉਣ ਨੂੰ ਫਿਰਦਾ, ਤੇ ਉਹ ਵੀਰ ਆਪਣੀ ਇਹ ਵੀਡੀਓ ਵੇਖੇ ਤੇ ਆਪਾਂ ਬਿਲਕੁਲ ਜਾਇਜ਼ ਰੇਟ ਦੇ ਵਿੱਚ ਦਸ ਕਿਲੋ ਦੁੱਧ ਕੰਡੇ ਵਾਲਾ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ।
ਬਾਈ ਕਹਿੰਦਾ ਆਫ ਕੈਮਰਾ ਗੱਲਬਾਤ ਹੋਈ ਸੀ। ਡਾਕਟਰ ਸਾਹਿਬ, ਸੂਆ ਕਿੰਨਵਾਂ ਹੋਊ?
ਇਹ ਸੂਆ ਤੀਜਾ ਬਾਈ।
ਤੀਜਾ।
ਹਾਂਜੀ,
ਠੀਕ ਹੈ ਜੀ। ਤੇ ਦੁੱਧ ਹੁਣ ਕਿੰਨਾ?
ਦੁੱਧ ਦਸ ਲੀਟਰ ਨੈਟ ਆ ਬਾਈ,
ਭਾਵੇਂ ਕੋਈ ਦੋ ਟਾਈਮ ਤਿੰਨ ਟਾਈਮ ਚੋਲੇ।
ਚ- ਚਾਰ ਟਾਈਮ ਚੋਲੇ। ਇਹ ਤਾਂ ਬਸ ਇੱਕ ਜਿੰਨਾ ਜਿਵੇਂ ਬੱਕਰੀ ਹੈ ਨਾ ਥੱਲੇ ਸਾਡੇ।
ਠੀਕ ਹੈ। ਅੱਛਾ, ਮੈਂ ਪਹਿਲਾਂ ਹੀ ਦੱਸਤਾ ਵੀ ਜਿਹੜਾ ਬੰਦਾ ਲੱਖ ਰੁਪਈਆ ਮੈਂ ਤੇ ਲਾਉਣ ਨੂੰ ਫਿਰਦਾ ਹੁਣ ਦੇ ਟਾਈਮ ਦੇ ਵਿੱਚ, ਕਿਉਂਕਿ ਆਹ ਰੁੱਤ ਹੁੰਦੀ ਜਿਹੜੀ ਇਹ ਸਾਰੇ ਆਪਣੇ ਕਿਸਾਨ ਭਰਾਵਾਂ ਨੂੰ ਪਤਾ ਵੀ ਥੋੜਾ ਜਿਹਾ ਜੱਟ ਜ਼ਿਮੀਂਦਾਰ ਦਾ ਹੱਥ ਟਾਈਟ ਹੋ ਜਾਂਦਾ, ਜਾਂ ਕੋਈ ਮਜ਼ਦੂਰ ਵੀਰ ਆ, ਜੇ ਕਿਸੇ ਭਰਾ ਨੇ ਘਰੇ ਕੋਈ ਦੁੱਧ ਵਾਸਤੇ ਕੋਈ ਪਸ਼ੂ ਪਾਲ ਲੈਣਾ, ਕੋਈ ਜ਼ਿਆਦਾ ਮੰਨ ਕੇ ਚੱਲੋ ਡਿਮਾਂਡ ਨਹੀਂ ਹੋਣੀ, ਬਿਲਕੁਲ ਜਾਇਜ਼ ਡਿਮਾਂਡ ਦੇ ਵਿੱਚ ਆਪਾਂ ਗੱਲਬਾਤ ਕਰਾਵਾਂਗੇ।
ਹਾਂ, ਹਾਂਜੀ ਹਾਂਜੀ, ਆਹ ਚੱਕਰ ਆ ਬਸ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ,
ਡਾਕਟਰ ਸਾਹਿਬ, ਪਹਿਲਾਂ ਹੀ ਦੱਸ ਦਿਓ ਇਹਦਾ ਮੁੱਲ, ਆਫਰ ਹੀ ਹੈ ਵੀ ਕੀ ਡਿਮਾਂਡ ਰਹੂ ਇਹਦੀ?
ਇਹ ਤਾਂ ਬਾਈ ਕੋਈ, ਹਾਂ, ਇਹ ਤਾਂ ਬਾਈ ਕੋਈ ਬਾਹਲਾ ਰੇਟ ਹੈ ਨਹੀਂਗਾ, ਜੈਨੂਅਨ ਜਿਹਾ ਰੇਟ ਰੱਖਿਆ ਆਪਾਂ, ਪੱਚੀ ਹਜ਼ਾਰ ਰੁਪਏ ਰੇਟ ਸਿਰਫ।
ਕਿੰਨੇ ਦੀ? ਲਓ ਵੀ ਸੱਜਣੋ, ਠੀਕ ਹੈ, ਪੱਚੀ ਹਜ਼ਾਰ ਰੁਪਏ ਦੇ ਵਿੱਚ
ਮਾਨਤਾਨ ਆਪਾਂ ਖੁੱਲਾ ਡੁੱਲਾ ਕਰ ਦਾਂਗੇ। ਦਸ ਲੀਟਰ ਨੈਟ ਦੁੱਧ ਆਪਣੇ ਚਾਰ ਡੰਗ ਚ ਹੋ ਸਕਦਾ ਹੈਗਾ।
ਜਦੋਂ ਅਗਲੀ ਤਸੱਲੀ ਹੋ ਗਈ ਉਦੋਂ ਹਟੇ।
ਆਪਣੇ ਕੋਲ ਕੋਈ ਪਸ਼ੂ ਜਾਊਗਾ ਨਾ, ਕੋਈ ਲਾਂਭਾ ਨਾ ਆਊਗਾ। ਹਾਂਜੀ, ਬਿਲਕੁਲ ਓਕੇ ਆ,
ਠੀਕ ਆ, ਸੀਲ ਆ ਚੋਣ ਨੂੰ, ਤੇ ਬਾਕੀ ਜਿਹੜੀ ਦੁੱਧ ਦੀ ਫੈਂਟ ਕੁਆਲਿਟੀ ਹੋਊ ਵੀ ਸੰਘਣਾ ਹੋਊ ਦੁੱਧ।
ਓਕੇ, ਬਿਲਕੁਲ ਬਿਲਕੁਲ, ਫੈਟ ਬਹੁਤ ਵਧੀਆ।
ਤਾਂ ਹੀ ਆਪਾਂ ਪਹਿਲਾਂ ਹੀ ਦੱਸਤਾ ਵੀ ਮੱਝ ਵਰਗੀ, ਮੱਝ ਵਰਗੀ ਗਾਂ, ਮੱਝ ਵਰਗੀ ਇਸ ਕਰਕੇ ਕਿਹਾ ਵੀ ਜਿਹੜਾ ਭਾਅ ਇਹਦਾ ਉਹ ਬਿਲਕੁਲ ਜੈਨੂਅਨ ਖਿੱਚਵਾਂ, ਤੇ ਥਣਾਂ ਦਾ ਸਾਈਜ਼ ਆ ਉਹ ਵੀ ਮੱਝਾਂ ਵਰਗਾ, ਦੁੱਧ ਆ ਜਿਹੜਾ ਸੰਘਣਾ ਹੋਊਗਾ ਉਹ ਵੀ ਮੱਝਾਂ ਵਰਗਾ, ਨਾ ਗਰਮੀ ਮੰਨੇ ਨਾ ਕੁਛ ਹੋਰ, ਤੇ ਆਰਾਮ ਨਾਲ ਸੀਲ ਸਲਾਗਾ।
ਹਾਂਜੀ,
ਬਾਈ ਕਹਿੰਦਾ ਭਾਵੇਂ ਦੋਨੇ ਪਾਸੇ ਦੀ ਕੋਈ ਚੋਈ ਜਾਵੇ, ਦਸ ਕਿਲੋ ਦੁੱਧ ਕੰਡੇ ਵਾਲਾ। ਦੇਖਿਓ ਡਾਕਟਰ ਸਾਹਿਬ, ਹੋਈ ਮਾੜੇ ਸਾਈਡ ਤੇ। ਲਿਆ ਬਾਈ, ਖੋਲ ਲਾ ਫਿਰ ਇਹਨੂੰ, ਤੋਰਾ ਕਰਾ ਦਈਏ ਚੈੱਕ।
ਖੋਲ ਬਈ।
ਸੀਲ ਸਲਾਗਾ ਸੱਜਣੋ, ਜਿਹੜੀ ਮੇਨ ਗੱਲ ਹੁੰਦੀ ਹੈ ਸੀਲ ਦੀ। ਜੇ ਦੁੱਧ ਭਾਵੇਂ ਚਾਲੀ ਕਿਲੋ ਜੇ ਲੱਤ ਮਾਰ ਲੱਤਾਂ ਮਾਰ ਕੇ ਦਿੱਤਾ ਉਹ ਵੀ ਕੀ ਦਿੱਤਾ। ਤੇ ਬਾਈ ਕਹਿੰਦਾ ਵੀ ਭਾਵੇਂ ਦੋਨੇ ਪਾਸੇ ਬੈਠ ਬੈਠ ਉੱਠੀ ਚੱਲਿਓ, ਸੀਲ ਸਲੱਗ ਤਾਂ ਇਹ ਐਨੀ ਆ। ਤੇ ਕ੍ਰੋਸ ਅੰਗ ਆ, ਸੂਆ ਹੈਗੀ ਆ ਤੀਜਾ। ਜੇ ਕੋਈ ਭਰਾ ਚੰਗੀ ਕੇਅਰ ਕਰੂਗਾ ਤਾਂ ਸੱਜਣੋ ਤੁਹਾਡੇ ਕੋਲੇ ਦੁੱਧ ਨੇ ਆਈ ਪਿਆਈ ਜਾਣਾ, ਤੇ ਇੰਨੇ ਦੀ ਗਾਂ ਜਦੋਂ ਮਰਜ਼ੀ ਵੇਚ ਲਿਓ। ਤੇ ਬੇਲ ਬੂਲ ਬਹੁਤ ਚੰਗੀ ਆ, ਕ੍ਰੋਸ ਅੰਗ ਆ ਗਈ, ਤੇ ਥਣਾਂ ਦਾ ਸਾਈਜ਼ ਆ ਜਿਹੜਾ ਉਹ ਵੀ ਸੋਹਣਾ ਗਲਾਸਾਂ ਵਰਗਾ ਥਣ। ਤੇ ਬੰਨ੍ਹ ਦੇ ਵੀਰੇ।
ਪੱਚੀ ਹਜ਼ਾਰ ਰੁਪਏ ਦੇ ਵਿੱਚੋਂ ਬਣਦਾ ਮਾਨਤਾਨ ਮੌਕੇ ਤੇ ਕੀਤਾ ਜਾਊਗਾ।
ਬਾਕੀ ਸ਼ਾਮ ਨੂੰ ਬਾਈ ਥੱਲਿਓਂ ਇਹ ਨਾ ਬੰਦੀ ਬਹੁਤ ਆ, ਦੁੱਧ ਦਾ ਲੇਵੇ ਦਾ ਕੜਾ ਬਹੁਤ ਕਰਦੀ ਹੈ ਇਹ।
ਠੀਕ ਹੈ ਜੀ।
ਹਾਂ,
ਵੀ ਜਾਣੀ ਕਿ ਵਧੀਆ ਚੰਗੀ ਸੀਲ ਸਲਾਗਾ ਤੇ ਦਸ ਕਿਲੋ ਦੁੱਧ,
ਵਧੀਆ ਕੋਈ। ਹਾਂ, ਇਹਦੀ ਤਾਂ ਇੱਕ ਸੌ ਇੱਕ ਪਰਸੈਂਟ ਗਾਰੰਟੀ ਆਪਣੀ, ਦਸ ਕਿਲੋ ਨੈਟ।
ਦਸ ਕਿਲੋ ਦੁੱਧ।
ਹਾਂਜੀ, ਨਹੀਂ ਸੀਮਨ ਇਹਦੇ ਵੀ ਨਹੀਂ ਲੱਗਾ ਕੋਈ।
ਤੇ ਇਹਦੇ ਕੋਈ ਸੀਮਨ ਲੱਗਿਆ? ਠੀਕ ਹੈ।
ਹਾਂਜੀ, ਥੋੜਾ ਟਾਈਮ ਹੀ ਹੋਇਆ ਬਾਈ।
ਸੂਈਆਂ ਨੂੰ ਫਿਰ ਥੋੜਾ ਥੋੜਾ ਟਾਈਮ ਹੋਇਆ ਨਾ।
ਹਾਂਜੀ,
ਠੀਕ ਹੈ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਤਿੰਨ ਆਗਾਂ ਵੀਰ ਕੋਲ ਵੱਛੀਆਂ ਤੇ ਦੋ ਹੈਗੀਆਂ ਡਾਕਟਰ ਕੋਲੇ ਗਾਵਾਂ, ਤੇ ਗਾਵਾਂ ਦੇ ਰੇਟ ਵੀ ਬਿਲਕੁਲ ਜਾਇਜ਼ ਆ। ਪੱਚੀ ਹਜ਼ਾਰ ਰੁਪਏ ਦੇ ਵਿੱਚ ਦੋ ਨੰਬਰ ਵਾਲੀ ਗਾਂ ਮਿਲ ਜੂਗੀ ਤੁਹਾਨੂੰ।
ਮਾਨਦਾਨ ਖੋਲੋ ਬਾਈ।
ਸੋਹਣਾ ਥਣਾ ਦਾ ਸਾਈਜ਼ ਆ। ਮਾਨਤਾਨ ਡਾਕਟਰ ਕਹਿੰਦਾ ਵੀ ਕਰਾਂਗੇ ਲਾਜ਼ਮੀ, ਤੇ ਫੋਨ ਲਾਇਓ। ਡਾਕਟਰ ਕਹਿੰਦਾ ਵੀ ਆਪਾਂ ਨੂੰ ਸੌਦਾ ਪਸ਼ੂ ਨੂੰ ਕੋਈ ਨਾ ਕੋਈ ਦੇ ਕੇ ਤੋਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ। ਵਧੀਆ ਸੁਭਾਅ ਦਾ ਬੰਦਾ ਡਾਕਟਰ, ਇਮਾਨਦਾਰੀ ਦੇ ਨਾਲ ਵੀਰ ਕੰਮ ਕਰ ਰਹੇ ਆ ਤੇ ਵਧੀਆ ਭਰਾਵਾਂ ਦਾ ਪਿਆਰ ਵੀ ਹੈ ਸੱਜਣੋ। ਪੰਜ ਪਸ਼ੂਆਂ ਦੀ ਅੱਜ ਦੀ ਵੀਡੀਓ ਆ, ਤੇ ਜਿਹੜਾ ਵੀ ਨਗ ਤੁਹਾਡੇ ਫਿੱਟ ਹੋਇਆ, ਤਸੱਲੀ ਨਿਰਖ ਪਰਖ। ਆਪਾਂ ਵਾਰ-ਵਾਰ ਇਹ ਗੱਲ ਜ਼ਿਕਰ ਕਰਦੇ ਆ ਵੀ ਵਾਰ-ਵਾਰ ਇਹੀ ਹਰੇਕ ਵੀਡੀਓ ਦੇ ਵਿੱਚ ਗੱਲ ਹੀ ਹੁੰਦੀ ਹੈ ਰਿਪੀਟ। ਕਿਉਂ ਡਾਕਟਰ ਸਾਹਿਬ? ਵੀ ਤਸੱਲੀ ਨਿਰਖ ਪਰਖ ਅਗਲੇ ਨੇ ਆਪ ਕਰਨੀ ਹੈ।
ਬਿਲ ਹਾਂਜੀ ਬਿਲਕੁਲ, ਆ ਅਗਲੇ ਨੇ ਆਪ ਕਰਨੀ ਆ ਬਾਕੀ।
ਤੁਸੀਂ ਚੀਜ਼ ਵੇਚਣੀ ਆ, ਮੈਂ ਵੀਡੀਓ ਪਾਉਣੀ ਆ।
ਹਾਂਜੀ ਹਾਂਜੀ,
ਹੁਣ ਜਿਹੜੇ ਬੰਦੇ ਨੇ ਪੈਸੇ ਲਾਉਣੇ ਆ, ਉਹਦਾ ਹੱਕ ਬਣਦਾ ਵੀ ਆ ਕੇ ਪਸ਼ੂ ਨੂੰ ਵੇਖੇ।
ਸਹੀ ਹੈ।
ਕਿਉਂ ਜੀ? ਵੀ ਚਲੋ ਠੀਕ ਆ ਵੀ ਆਪਣੇ ਨਾਲ ਤੁਹਾਡੇ ਨਾਲ ਭਰਾ ਬਹੁਤ ਜੁੜੇ ਆ, ਆਨਲਾਈਨ ਵੀ ਮੰਗਾ ਲੈਂਦੇ ਆ, ਤੇ ਪਰ ਵੀ ਜਿਹੜਾ ਬੰਦਾ ਕੇਰਾਂ ਦੂਰੋਂ ਨੇੜੋਂ ਆਊਗਾ ਚੱਲ ਕੇ, ਅਗਲਾ ਤਸੱਲੀ ਕਰੇ ਆਪਦੀ।
ਬਾਕੀ ਬਾਕੀ ਬਾਈ ਆਪਣੀ ਸਹੀ ਹੈ, ਸਹੀ ਹੈ। ਹਾਂਜੀ, ਬਾਕੀ ਬੇਅੰਤ ਕੋਈ ਆਪਣੀ ਨਾ ਆਮ ਜਿਹੀ ਗੱਲ ਨਹੀਂ ਗੀ, ਜਿੱਥੋਂ ਮਰਜ਼ੀ ਆਪਣਾ ਪਤਾ ਲੈ ਸਕਦਾ ਹੈ।
ਹਾਂਜੀ, ਨਹੀਂ ਇਹ ਤਾਂ ਸਹੀ ਗੱਲ ਹੈ ਜੀ।
ਮੰਨ ਲਓ ਕਿਸੇ ਆਪਾਂ ਫਾਰਮ 'ਚ ਜਾਂਦੇ ਆ, ਪਸ਼ੂ ਨੂੰ ਬਿਲਕੁਲ ਤਸੱਲੀ ਕਰਕੇ ਲੈਂਦੇ ਆ।
ਹਾਂਜੀ, ਨਹੀਂ ਠੀਕ ਹੈ ਜੀ।
ਹਾਂਜੀ
ਵੀ ਜਾਣੀ ਕਿ ਡਾਕਟਰ ਸਾਹਿਬ ਕਹਿੰਦੇ ਵੀ ਬੇਫਿਕਰ ਹੋ ਕੇ ਆ ਜਾਓ, ਜਿਹੜੀ ਕਿਸੇ ਗੱਲ ਦਾ ਕੋਈ ਵੀ ਭਰਾ ਧੜਕਾ ਨਾ ਮੰਨੇ। ਜੇ ਕੋਈ ਦੂਰੋਂ ਨੇੜੋਂ ਆਊਗਾ ਤੇ ਚਾਹ ਪਾਣੀ ਦਾ ਵਧੀਆ ਪ੍ਰਬੰਧ ਹੋਊਗਾ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਬਾਕੀ ਬਾਈ ਦਾ ਨੰਬਰ ਆ ਜਿਹੜਾ ਸੱਜਣੋ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ ਜੀ। ਤੇ ਜਿਹੜੇ ਵੀ ਭਰਾ ਦੇ ਕੋਈ ਵੀ ਪਸ਼ੂ ਹੋਏ ਫਿੱਟ ਹੋਇਆ ਤੇ ਤਸੱਲੀ ਆਪਦੀ ਸੱਜਣੋ ਤੁਸੀਂ ਕਰਨੀ ਹੈ। ਮੇਰਾ ਕੰਮ ਆ ਪਸ਼ੂ ਨੂੰ ਹਰੇਕ ਐਂਗਲ ਤੋਂ ਵਿਖਾਉਣਾ। ਬਹੁਤ ਸੋਹਣੇ ਨਗ ਆ, ਵੱਛੀਆਂ ਦਾ ਪੂਰਾ ਟੌਪ ਦੀਆਂ ਡਾਕਟਰ ਵਾਲੇ, ਤੇ ਬਾਕੀ ਗਾਵਾਂ ਦੇ ਰੇਟ ਵੀ ਜਮਾਂ ਹੀ ਟੌਪ ਦੇ ਆ, ਛੋਟੇ ਭਾਅ। ਤੇ ਦਸ ਕਿਲੋ ਦੁੱਧ ਕੱਢੀ ਵਰਗਾ ਬਾਈ ਕਹਿੰਦਾ ਦੋ ਨੰਬਰ ਵਾਲੀ ਗਾਂ ਥੱਲੇ, ਸੀਲ ਸਲਾਗਾ, ਇੱਕ ਸੌ ਇੱਕ ਪਰਸੈਂਟ ਗਾਰੰਟੀ ਆ ਬਾਈ ਕਹਿੰਦਾ ਇਹਦੀ। ਕਿਉਂ ਜੀ?
ਹਾਂਜੀ ਹਾਂ, ਸਹੀ ਹੈ।
ਨੰਬਰ ਫੇਰ ਬੋਲਦੇ ਬਾਈ ਆਪਦਾ।
ਚੁਰਾਸੀ ਦੋ ਸੌ ਛਿਹੱਤਰ ਜੀ, ਸੈਂਤੀ ਨੌ ਸੌ ਤੀਹ।
ਠੀਕ ਹੈ। ਲਓ ਵੀ ਸੱਜਣੋ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਲਿਓ ਜੀ। ਮਿਲਦੇ ਹਾਂ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਧੰਨਵਾਦ।